ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਧੀ ਅੱਜ ਬਠਿੰਡਾ ਦੇ ਵਿੱਚ ਪੁਲਿਸ ਅਤੇ ਬਦਮਾਸ਼ਾਂ ਦੇ ਵਿੱਚ ਹੋਈ ਮੁੱਠਪੇੜ ਦੇ ਵਿੱਚ ਇੱਕ ਬਦਮਾਸ਼ ਹੋਇਆ ਜ਼ਖਮੀ ਜ਼ਖਮੀ ਨੂੰ ਸਿਵਲ ਹਸਪਤਲ ਬਠਿੰਡਾ ਦੇ ਵਿੱਚ ਦਾਖਲ ਕਰਵਾਇਆ ਗਿਆ ਦੱਸਿਆ ਜਾਂਦਾ ਹੈ ਕਿ ਬੀਤੇ ਦਿਨੀ ਦੋ ਬਦਮਾਸ਼ਾਂ ਵੱਲੋਂ ਵਿਸ਼ਾਲ ਨਗਰ ਦੇ ਵਿੱਚ ਇੱਕ ਮਹਿਲਾ ਤੋਂ ਪਰਸ ਖੋ ਕੇ ਧੱਕਾ ਮਾਰ ਕੇ ਸੁੱਟ ਦਿੱਤਾ ਸੀਗਾ ਜੋ ਕਿ ਜ਼ਖਮੀ ਹੋ ਗਈ ਸੀ ਤੇ ਉਸ ਦਾ ਇਲਾਜ ਨਿੱਜੀ ਹਸਪਤਲ ਦੇ ਵਿੱਚ ਚੱਲ ਰਿਹਾ ਜਿਸ ਦੇ ਦੌਰਾਨ ਪੁਲਿਸ ਦੇ ਵੱਲੋਂ ਵਕ ਵਕ ਟੀਮਾਂ ਬਣਾਈਆਂ ਗਈਆਂ ਤੇ ਬਦਮਾਸ਼ਾਂ ਦੀ ਪਾਲ ਕੀਤੀ ਗਈ ਤੇ ਅੱਜ ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਸੰਤਪੁਰਾ ਰੋਡ ਤੇ ਘੁਮਰੇ ਤੇ ਪੁਲਿਸ ਨੇ ਨਾਕਾਬੰਦੀ ਕਰਕੇ ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਬਦਮਾਸ਼ਾਂ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਗੋਲੀ ਚਲਾ ਦਿੱਤੀ ਗਈ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਹਵਾਈ ਫਾਇਰ ਕੀਤੇ ਗਏ ਤੇ ਰੋਕਣ ਲਈ ਕਿਹਾ ਗਿਆ ਪਰ ਉਹਨਾਂ ਨੇ ਨਹੀਂ ਰੁਕੇ ਤੇ ਪੁਲਿਸ ਪਾਰਟੀ ਉੱਤੇ ਗੋਲੀ ਚਲਾ ਦਿੱਤੀ ਗਈ ਪੁਲਿਸ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਬਦਮਾਸ਼ਾਂ ਦੀ ਲੱਤ ਦੇ ਉੱਤੇ ਗੋਲੀ ਮਾਰੀ ਤੇ ਜ਼ਖਮੀ ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਆ ਆਉ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਬਠਿੰਡਾ ਦੇ ਵਿੱਚ ਬਦਮਾਸ਼ਾਂ ਨਾਲ ਹੋਈ ਮੁੱਠਭੇੜ ਦੀਆਂ ਜਿੱਥੇ ਕੀ ਉਹਨਾਂ ਦੇ ਮੋਟਰਸਾਈਕਲ ਵੀ ਡਿੱਗੇ ਪੈ ਨਜ਼ਰ ਆ ਰਿਹਾ ਹੈ ਤੇ ਤਸਵੀਰਾਂ ਦਿਖਾ ਰਿਹਾ ਉੱਥ ਦੀਆਂ ਮਾਨਯੋਗ ਐਸਐਸਪੀ ਮੈਡਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਇਦਾਂ ਹੀ ਕਾਉਂਟਰ ਕੀਤਾ ਗਿਆ ਜੀ ਕਿ ਕੀ ਇਹ ਪੂਰਾ ਮਾਮਲਾ ਹੈ ਤੇ ਜੀ ਪਿਛਲੇ ਦਿਨੀ 19 ਤਰੀਕ ਨੂੰ ਦੋ ਲੇਡੀਜ਼ ਇੱਕ ਦਾ ਨਾਮ ਸੁਮਨ ਗੋਇਲ ਔਰ ਉਹਨਾਂ ਦੀ ਮਤਲਬ ਨਾਨਨ ਭਾਬੀ ਸਬਜ਼ੀ ਮੰਡੀ 골ਡਿੱਗੀ ਕੋਲ ਗਏ ਸੀਗੇ ਸ਼ਾਮ ਨੂੰ ਸੁਮਨ ਗੋਇਲ ਔਰ ਕਿਰਨ ਬੰਸਲ ਤੇ ਜਦੋਂ ਇਹ ਉੱਥੇ ਸਬਜ਼ੀ ਮੰਡੀ ਤੋਂ ਆਪਣੀ ਬੈਗ ਲੈ ਕੇ ਸ਼ਾਪਿੰਗ ਕਰਕੇ ਆ ਰਹੇ ਸੀ ਤੇ ਵਾਪਸੀ ਚ ਵਿਸ਼ਾਲ ਨਗਰ ਟੀ ਪੁਆਇੰਟ ਕੋਲ ਇੱਕ ਗਣਪਤੀ ਗਿਫਟ ਸ਼ਾਪ ਨਾਂ ਦੀ ਦੁਕਾਨ ਹੈ ਉਹਦੇ ਨੇੜੇ ਅਰਾਊਂਡ 8:30 ਨੋ 9 ਦੇ ਕਰੀਬ ਪਿੱਛੋਂ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਏ ਜਿਨ੍ਹਾਂ ਨੇ ਜਿਹੜੇ ਪਿੱਛੇ ਲੇਡੀ ਕਿਰਨ ਬਾਂਸਲ ਬੈਠੇ ਹੋਏ ਸੀ ਉਹਨਾਂ ਦੇ ਮੋਢੇ ਤੇ ਆਪਣਾ ਸਬਜ਼ੀ ਸ਼ਾਪਿੰਗ ਬੈਗ ਟੰਗੇ ਹੋਏ ਸੀ ਤੇ ਉਹਨਾਂ ਨੇ ਉਨੂੰ ਖੋਲਿਆ ਤੇ ਜਦੋਂ ਲੇਡੀਜ਼ ਨੇ ਰੋਲ ਅਪ ਆਇਆ ਤੇ ਇਹਨਾਂ ਜਿਹੜੇ ਜਵਾਨ ਸੀਗੇ ਮੋਟਰਸਾਈਕਲ ਸਵਾਰ ਇਹਨਾਂ ਨੇ ਉਹਨਾਂ ਨੂੰ ਤੱਕਾ ਮਾਰਿਆ ਲੇਡੀ ਨੂੰ ਪਿੱਛੇ ਬੈਠੀ ਜੋ ਜ਼ਮੀਨ ਤੇ ਡਿੱਗ ਪਈ ਉਹਨਾਂ ਦੀ ਏਜ ਅਰਾਊਂਡ 55 ਸਾਲ ਦੇ ਕਰੀਬ ਹੈ ਤੇ ਸੜਕ ਤੇ ਡਿੱਗਣ ਨਾਲ ਉਹਨਾਂ ਨੂੰ ਕਾਫੀ ਸੀਰੀਅਸ ਇੰਜਰੀਜ਼ ਹੋਈਆਂ ਤੇ ਮੌਕੇ ਤੇ ਉਹਨਾਂ ਨੂੰ ਨੀਅਰਬਾਈ ਦਿੱਲੀ ਹਾਰਟ ਹਸਪੀਟਲ ਦਾਖਰ ਕਰਾਇਆ ਗਿਆ ਜਿੱਥੇ ਉਹਨਾਂ ਨੂੰ ਹੈਡ ਇੰਜਰੀ ਤੋਂ ਥੋੜੀ ਬੈਕ ਇੰਜਰੀ ਵਗੈਰਾ ਵੀ ਹੋਈ ਸੀ ਤੇ ਇਨੀਸ਼ੀਅਲੀ ਉਹ ਅਨਫਿਟ ਸੀਗੇ ਤੇ 21 ਤਰੀਕ ਨੂੰ ਉਹਨਾਂ ਦੀ ਜਿਹੜੀ ਭਾਬੀ ਨਾਲ ਸੀ ਸੁਮਨ ਗੋਇਲ ਉਹਨਾਂ ਦੇ ਬਿਆਨ ਤੇ ਅਸੀਂ 309 ਸਬਸੈਕਸ਼ਨ 6 ਔਰ 3 ਸਬਸੈਕਸ਼ਨ 5 ਜਿਹੜੀ ਰੋਬਰੀ ਔਰ ਕਾਮਨ ਇੰਟੈਂਸ਼ਨ ਦਾ ਸੈਕਸ਼ਨ ਹੁੰਦਾ ਹੈ ਉਹਦੇ ਤਹਿਤ ਐਫ ਆਈ ਆਰ ਨੰਬਰ 161 ਪੀਐਸ ਕੋਤਵਾਲੀ 21 ਤਰੀਕ ਨੂੰ ਦਰਜ ਕੀਤਾ ਸੀਗਾ ਜੋ ਉਸ ਟਾਈਮ ਬਲਾਈਂਡ ਕੇਸ ਸੀ ਤੇ ਗਿਵਨ ਦਾ ਸੀਰੀਅਸਨੈਸ ਆਫ ਦਾ ਕ੍ਰਾਈਮ ਅਸੀਂ ਵਕ ਵਕ ਟੀਮਾਂ ਲਾਈਆਂ ਜਿਹਦੇ ਚ ਇਹਨਾਂ ਦੀ ਐਸਪੀ ਸਿਟੀ ਨਰਿੰਦਰ ਸਿੰਘ ਔਰ ਡੀਐਸਪੀ ਪਾਰਟੀ ਇਹਨਾਂ ਨੇ ਆਪਣੀ ਕੋਤਵਾਲੀ ਔਰ ਕਨਾਲ ਦੀ ਸਾਰੀ ਟੀਮਾਂ ਲਾ ਕੇ ਵਕ ਵਕ ਸੀਸੀਟੀਵੀ ਫੁਟੇਜ ਵੀ ਟ੍ਰੇਲ ਕੀਤੇ ਔਰ ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਕਿ ਇਸ ਤਰ੍ਹਾਂ ਦੇ ਜੋ ਪੁਰਾਣੇ ਕੋਈ ਸਨੈਚਿੰਗ ਵਗੈਰਾ ਕਰਦੇ ਉਹਨਾਂ ਦੀ ਵੀ ਹਿਊਮਨ ਇੰਟੈਲੀਜੈਂਸ ਵਰਤੀ ਤੇ ਹੋਨ ਫਾਈਨਲੀ ਸਾਨੂੰ ਸੀਸੀਟੀਵੀ ਦੇਖਦੇ ਹੋਏ ਤੇ ਸੋਰਸਸ ਰਾਹੀਂ ਅੱਜ ਜਿਹੜੇ ਜੋ ਦੋਸ਼ੀ ਇਸ ਕ੍ਰਾਈਮ ਚ ਇਨਵੋਲਡ ਸਿਗੇ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਦਾ ਇੱਕ ਦਾ ਨਾਮ ਅਮਨਦੀਪ ਸਿੰਘ ਹੈ ਜਿਹੜਾ ਵਾਸੀ ਉਦਮ ਸਿੰਘ ਨਗਰ ਹੈਗਾ ਬਟਿੰਡੇ ਦਾ ਪੁੱਤਰ ਗੁਰਦੀਪ ਸਿੰਘ ਤੇ ਦੂਜਾ ਅਮਨਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ ਹੈ ਇਹ ਫੁੱਲੋ ਮਿੱਠੀ ਦਾ ਰਹਿਣ ਵਾਲਾ ਹੈ ਅਮਨਦੀਪ ਦੀ ਉਮਰ ਕਰੀਬ 20 ਸਾਲ ਹੈ ਤੇ ਦੂਜੇ ਅਮਨਪ੍ਰੀਤ ਦੀ ਉਮਰ 27 ਸਾਲ ਹੈ ਤੇ ਜਦੋਂ ਇਹਨਾਂ ਨੂੰ ਨਾਮਿਨੇਟ ਕਰ ਦਿੱਤਾ ਤੇ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਹ ਜਿਹੜੇ ਦੋਸ਼ੀ ਹੈ ਅੱਜ ਵੀ ਇਸ ਤਰ੍ਹਾਂ ਸਾਨੂੰ ਮੌਕੇ ਤੇ ਮਿਲ ਸਕਦੇ ਤੇ ਕੰਟਰੋਲ ਰੂਮ ਰਾਹੀਂ ਅਸੀਂ ਆਪਣੇ ਏਰੀਆ ਦੀ ਨਾਕਾਬੰਦੀ ਕਰਾਈ ਹੋਈ ਸੀਗੀ ਤੇ ਸਾਡੀ ਪੀਸੀਆਰ ਦੀ ਟੀਮਾਂ ਵੀ ਲੱਗੀਆਂ ਸੀ ਇੱਥੇ ਜਦੋਂ ਸੰਤਪੁਰਾ ਰੋਡ ਕੋਲ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇੱਥੇ ਸਾਨੂੰ ਮਿਲ ਸਕਦੇ ਦੋਨੋਂ ਦੋਸ਼ੀ ਤੇ ਸਾਡੀ ਟੀਮਾਂ ਇਨਕਲੂਡਿੰਗ ਐਸਐਚਓ ਕੋਤਵਾਲੀ ਇੰਸਪੈਕਟਰ ਪਰਮਿੰਦਰ ਮੌਕੇ ਤੇ ਕੁੰਬਰੇ ਸੀਗੇ ਤੇ ਸੰਤਪੁਰਾ ਰੋਡ ਕੋਲ ਜਦੋਂ ਉਹਨਾਂ ਨੇ ਨਾਕਾਬੰਦੀ ਦੇਖੀ ਦੋਨੋਂ ਦੋਸ਼ੀਆਂ ਨੇ ਇਹਨਾਂ ਨੇ ਆਪਣੀ ਜਿਹੜੀ ਬਾਈਕ ਸੀ ਉਹਨੂੰ ਯੂ ਟਰਨ ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਏਰੀਆ 'ਚ ਅਸੀਂ ਖੜੇ ਹੈ ਬੈਮਨ ਪੁਲ ਜਿਹੜਾ ਸਰਹੰਦ ਕਨਾਲ ਦੇ ਨਾਲ ਦੇ ਨਾਲ ਹੈ ਇੱਥੇ ਪਹਿਲਾਂ ਇਹਨਾਂ ਨੇ ਜਿਹੜਾ ਪਿੱਛੇ ਬੈਠਾ ਸੀ ਅਮਨਪ੍ਰੀਤ ਬਾਈਕ ਤੇ ਉਹਨੇ ਜਿਹੜੀ ਸਾਡੀ ਐਸ ਐਚਓ ਦੀ ਟੀਮ ਹੈ ਇਹਨਾਂ ਤੇ ਹਵਾਈ ਫਾਇਰ ਕੀਤਾ ਤੇ ਜਵਾਬੀ ਫਾਇਰ ਚ ਜਿਹੜੇ ਐਸ ਐਚਓ ਕਤਵਾਲੀ ਹੈ ਉਹਨਾਂ ਨੇ ਪਹਿਲਾਂ ਹਵਾਈ ਫਾਇਰ ਕੀਤਾ ਇਹਨਾਂ ਦੇ ਦੋਸ਼ੀਆਂ ਦੇ ਵਿਰੁੱਧ ਉਸ ਤੋਂ ਬਾਅਦ ਇੱਕ ਫਾਇਰ ਹੈ ਜਿਹੜਾ ਜੋ ਪਿੱਛੇ ਬੈਠਾ ਅਮਨਪ੍ਰੀਤ ਹੈ ਉਹਦੀ ਲੈਫਟ ਲੈਗ ਤੇ ਲੱਗਿਆ ਔਰ ਇਸ ਏਰੀਆ ਚ ਇਹਨਾਂ ਨੇ ਪੱਜੰਡੀ ਕੋਸ਼ਿਸ਼ ਕੀਤੀ ਸੀਗੀ ਤੇ ਜਿਹੜਾ ਅੱਗੇ ਬੈਠਾ ਸੀ ਅਮਨਦੀਪ ਉਹ ਪਹਿਲਾਂ ਉਸ ਮੌਕੇ ਤੋਂ ਭੱਜ ਗਿਆ ਤੇ ਬਾਅਦ ਚ ਸਾਡੀ ਟੀਮ ਨੇ ਉਹਨੂੰ ਵੀ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿੱਛੇ ਬੈਠਾ ਜਿਹਦੀ ਲੱਗ ਤੇ ਇੰਜਰੀ ਹੋਈ ਹੈ ਜਿਹਨੂੰ ਫਾਇਰ ਵੱਜਿਆ ਹੈ ਉਹਨੂੰ ਲੋਕਲ ਸਿਵਲ ਹਸਪੀਟਲ ਚ ਕੁਤਵਾਲੀ ਦੀ ਟੀਮ ਲੈ ਗਈ ਹੈ ਔਰ ਬਾਕੀ ਸਾਡੀ ਫੋਰੈਂਸਿਕ ਟੀਮ ਮੌਕੇ ਤੇ ਆ ਗਈ ਹੈ ਤੇ ਇਮੀਡੀਏਟਲੀ ਡੀਐਸਪੀ ਸਿਟੀ 1 ਐਸਪੀ ਸਿਟੀ ਵੀ ਆ ਗਈ ਸੀ ਤੇ ਮੈਂ ਵੀ ਮੌਕਾ ਦੇਖਣ ਆਈ ਹਾਂ ਤੇ ਇਹਦੇ ਤਹਿਤ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜੇ ਦੋਨੋਂ ਦੋਸ਼ੀ ਹੈ ਉਹਨਾਂ ਤੇ ਇੱਕ ਇੱਕ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ ਅਮਨਦੀਪ ਤੇ ਕਨਾਲ ਕਲੋਨੀ ਚ ਇੱਕ ਐਕਸਟਰਸ਼ਨ 384 ਤਹਿਤ ਮੁਕਦਮਾ ਦਰਜ ਹੈ 2023 ਚ ਔਰ ਜਿਹੜਾ ਦੂਜਾ ਦੋਸ਼ੀ ਅਮਨਪ੍ਰੀਤ ਸਿੰਘ ਇਹਦੇ ਤੇ ਪਹਿਲਾਂ ਇੱਕ ਸਿਵਲ ਲਾਈਨਸ ਚ ਐਨਡੀਪੀਐਸ ਦਾ ਮੁਕਦਮਾ ਦਰਜ ਹੈ ਔਰ ਹੁਣ ਅਸੀਂ ਇਹਨਾਂ ਨੂੰ ਜਦੋਂ ਅਰੈਸਟ ਕਰਕੇ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਕਿ ਹੋਰ ਵੀ ਇਹਨਾਂ ਨੇ ਕਿਹੜੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਨਸ਼ੇ ਦੀ ਆਦੀ ਨੇ ਜੀ ਇਹ ਨਸ਼ੇ ਦੀ ਆਦੀ ਜੀ ਹਲੇ ਤਫਤੀਸ਼ ਚ ਪਤਾ ਲੱਗੇਗਾ ਪਰ ਟਿਕਦੇ ਨਸ਼ੇ ਦਾ ਐਫਆਈਆਰ ਪੈਡਲਰ ਤਸਕਰ ਜ਼ਰੂਰ ਹੈ ਦੋਨਾਂ ਚੀਜ਼ਾਂ ਦੇ ਚਾਰਜ ਹੋਈ ਹੈ ਜੀ ਇਨਾਂ ਦੇ ਜੀ ਸਾਡੇ ਕੋਲ ਜੋ ਸੀਨ ਆਫ ਕਰਾਈਮ ਸੀਗਾ ਉੱਥੇ ਸਾਨੂੰ ਕੋਈ ਵੀ ਸੀਸੀਟੀਵੀ ਫੁਟੇਜ ਨਹੀਂ ਮਿਲੀ ਸੀਗੀ ਬਟ ਸਾਡੀ ਟੀਮ ਨੇ ਬਹੁਤ ਮਿਹਨਤ ਕਰਦੇ ਹੋਏ ਹੋਰ ਵੀ ਸਾਰਾ ਏਰੀਆ ਸਕੈਨ ਕੀਤਾ ਤੇ ਸਾਨੂੰ ਕੁਝ ਟਿਪਸ ਮਿਲ ਗਈਆਂ ਸੀ ਔਰ ਥੋੜੇ ਲੋਕਾਂ ਤੋਂ ਜਿਹੜੇ ਮਾੜੇ ਅਨਸਰ ਉਹਨਾਂ ਬਾਰੇ ਪਤਾ ਕਰਕੇ ਸਾਨੂੰ ਸਫਲਤਾ ਮਿਲੀ ਤੇ ਇਹਨਾਂ ਨੂੰ ਅਸੀਂ ਨਾਮਜ਼ਦ ਕੀਤਾ ਸਰਕਾਰ ਕੀ ਮਿਲਣੀ ਜੀ ਹੁਣ ਇਹਨਾਂ ਨੂੰ